ਉਹ ਲੜਨਾ ਨਹੀਂ, ਉਹ ਲੜਨਾ ਨਹੀਂ ਯਾਰ, ਉਹ ਲੜਨਾ ਨਹੀਂ।
ਤੇਰੀ ਭੈਣ ਦੀ। ਇਹਨੂੰ ਛੱਡ ਓਏ।
ਓਏ
ਓਏ, ਤੂੰ ਪਰੇ ਹੋਇਆ, ਤਰਨ ਤਰਨ ਕੋਈ ਗੱਲ ਨਹੀਂ ਬਾਪੀ।
ਆਹ ਦੇਖੋ।
ਉਹ ਲੜਨਾ ਨਹੀਂ, ਉਹ ਲੜਨਾ ਨਹੀਂ।
ਮਾ ਚੋਰ।
ਆਹ ਦੇਖ ਲਓ ਮੱਟ ਸ਼ੇਰ ਵਾਲਾ, ਆਹ ਦੇਖ ਲਓ।
ਆ ਦੇਖ ਲੋ।
ਧੱਕਾ ਕਰ ਦੇਣਗੇ।
ਆਹ ਦੇਖ ਲਓ।
ਭੈਣ ਦਾ ਲੌੜਾ।
ਆਹ ਦੇਖ ਲਓ।
ਸਾਡਾ ਇਹਨਾਂ ਨੇ ਨਜਾਇਜ਼
ਕਾਹਦੇ ਹੱਥ ਬਣਦਾ ਓਏ?
ਸਾਰਿਆਂ ਨੂੰ ਹਟਾ ਰਿਹਾ ਵੀਰੇ, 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 ਵੀਰਾ ਬਣ ਕੇ, ਵੀਰਾ ਬਣ ਕੇ। ਇੱਕ ਮਿੰਟ।
ਆਹ ਦੇਖ ਲਓ, ਆਹ ਦੇਖ ਲਓ, ਆਹ ਦੇਖ ਲਓ।
ਆ ਇਧਰ ਜਿਹੜਾ ਆਉਂਦਾ।
ਲੜਨਾ ਨਹੀਂ।
ਆ
ਰੁਕੋ, ਰੁਕੋ।
ਆਹ ਦੇਖੋ।
ਉੱਤਰ ਰੁਕੋ।
ਆਹ ਦੇਖ ਲਓ, ਆਹ ਦੇਖ ਲਓ।
ਮੇਰੇ ਸਾਲੇ ਮੂੰਹ ਤੇ ਭੈਣ ਤੂੰ ਪਰੇ ਹੋਇਆ।
ਮੈਂ ਮਾਰੋ ਦੀ ਮੈਂ ਮਾਰਾ।
ਨਹੀਂ ਮਾਰਨਾ।
ਅਸੀਂ ਜਾਨ ਖੜਾ ਕੇ ਜਾ ਰਹੇ ਆ। ਉਹ ਮੱਟ ਦੀ ਵੀਡੀਓ।
ਮੇਰੀ ਮੇਰੀ ਨਹੀਂ ਗੱਲ ਮੰਨਦੇ।
ਆਹ ਦੇਖ ਲਓ।
ਇਹਨਾਂ ਲਿਆ ਕੇ ਸਾਨੂੰ ਪਟਾਉਣਾ। ਬਾਡੀ ਰੋਕੋ ਪੁੱਤ, ਮਾਰੋ ਸ਼ਰਮ ਚਾਹੀਦੀ ਆ। ਰੋਕੋ।
ਅਰੇ ਮੱਟ ਹੜਨਾ ਧੱਕਾ।
ਉਹ ਲੜਨਾ ਨਹੀਂ, ਉਹ ਲੜਨਾ ਨਹੀਂ ਯਾਰ, ਉਹ ਲੜਨਾ ਨਹੀਂ।
ਤੇਰੀ ਭੈਣ ਦੀ। ਇਹਨੂੰ ਛੱਡ ਓਏ।
ਓਏ
ਓਏ, ਤੂੰ ਪਰੇ ਹੋਇਆ, ਤਰਨ ਤਰਨ ਕੋਈ ਗੱਲ ਨਹੀਂ ਬਾਪੀ।
ਆਹ ਦੇਖੋ।
ਉਹ ਲੜਨਾ ਨਹੀਂ, ਉਹ ਲੜਨਾ ਨਹੀਂ।
ਮਾ ਚੋਰ।
ਆਹ ਦੇਖ ਲਓ ਮੱਟ ਸ਼ੇਰ ਵਾਲਾ, ਆਹ ਦੇਖ ਲਓ।
ਆ ਦੇਖ ਲੋ।
ਧੱਕਾ ਕਰ ਦੇਣਗੇ।
ਆਹ ਦੇਖ ਲਓ।
ਭੈਣ ਦਾ ਲੌੜਾ।
ਆਹ ਦੇਖ ਲਓ।
ਸਾਡਾ ਇਹਨਾਂ ਨੇ ਨਜਾਇਜ਼
ਕਾਹਦੇ ਹੱਥ ਬਣਦਾ ਓਏ?
ਸਾਰਿਆਂ ਨੂੰ ਹਟਾ ਰਿਹਾ ਵੀਰੇ, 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 ਵੀਰਾ ਬਣ ਕੇ, ਵੀਰਾ ਬਣ ਕੇ। ਇੱਕ ਮਿੰਟ।
ਆਹ ਦੇਖ ਲਓ, ਆਹ ਦੇਖ ਲਓ, ਆਹ ਦੇਖ ਲਓ।
ਆ ਇਧਰ ਜਿਹੜਾ ਆਉਂਦਾ।
ਲੜਨਾ ਨਹੀਂ।
ਆ
ਰੁਕੋ, ਰੁਕੋ।
ਆਹ ਦੇਖੋ।
ਉੱਤਰ ਰੁਕੋ।
ਆਹ ਦੇਖ ਲਓ, ਆਹ ਦੇਖ ਲਓ।
ਮੇਰੇ ਸਾਲੇ ਮੂੰਹ ਤੇ
ਮੈਂ ਮਾਰੋ ਭੈਣ ਦੀ।
ਤੂੰ ਪਰੇ ਹੋਇਆ।
ਮੈਂ ਮਾਰਾ।
ਨਹੀਂ ਮਾਰਨਾ।
ਅਸੀਂ ਜਾਨ ਖੜਾ ਕੇ ਜਾ ਰਹੇ ਆ। ਉਹ ਮੱਟ ਦੀ ਵੀਡੀਓ।
ਮੇਰੀ ਮੇਰੀ ਨਹੀਂ ਗੱਲ ਮੰਨਦੇ।
ਆਹ ਦੇਖ ਲਓ।
ਇਹਨਾਂ ਲਿਆ ਕੇ ਸਾਨੂੰ ਪਟਾਉਣਾ। ਬਾਡੀ ਰੋਕੋ ਪੁੱਤ, ਮਾਰੋ ਸ਼ਰਮ ਚਾਹੀਦੀ ਆ। ਰੋਕੋ।
ਅਰੇ ਮੱਟ ਹੜਨਾ ਧੱਕਾ।
ਉਹ ਲੜਨਾ ਨਹੀਂ, ਉਹ ਲੜਨਾ ਨਹੀਂ ਯਾਰ, ਉਹ ਲੜਨਾ ਨਹੀਂ।
ਤੇਰੀ ਭੈਣ ਦੀ। ਇਹਨੂੰ ਛੱਡ ਓਏ।
ਓਏ
ਓਏ, ਤੂੰ ਪਰੇ ਹੋਇਆ, ਤਰਨ ਤਰਨ ਕੋਈ ਗੱਲ ਨਹੀਂ ਬਾਪੀ।
ਆਹ ਦੇਖੋ।
ਉਹ ਲੜਨਾ ਨਹੀਂ, ਉਹ ਲੜਨਾ ਨਹੀਂ।
ਮਾ ਚੋਰ।
ਆਹ ਦੇਖ ਲਓ ਮੱਟ ਸ਼ੇਰ ਵਾਲਾ, ਆਹ ਦੇਖ ਲਓ।
ਆ ਦੇਖ ਲੋ।
ਧੱਕਾ ਕਰ ਦੇਣਗੇ।
ਆਹ ਦੇਖ ਲਓ।
ਭੈਣ ਦਾ ਲੌੜਾ।
ਆਹ ਦੇਖ ਲਓ।
ਸਾਡਾ ਇਹਨਾਂ ਨੇ ਨਜਾਇਜ਼
ਕਾਹਦੇ ਹੱਥ ਬਣਦਾ ਓਏ?
ਸਾਰਿਆਂ ਨੂੰ ਹਟਾ ਰਿਹਾ ਵੀਰੇ, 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 ਵੀਰਾ ਬਣ ਕੇ, ਵੀਰਾ ਬਣ ਕੇ। ਇੱਕ ਮਿੰਟ।
ਆਹ ਦੇਖ ਲਓ, ਆਹ ਦੇਖ ਲਓ, ਆਹ ਦੇਖ ਲਓ।
ਆ ਇਧਰ ਜਿਹੜਾ ਆਉਂਦਾ।
ਲੜਨਾ ਨਹੀਂ।
ਆ
ਰੁਕੋ, ਰੁਕੋ।
ਆਹ ਦੇਖੋ।
ਉੱਤਰ ਰੁਕੋ।
ਆਹ ਦੇਖ ਲਓ, ਆਹ ਦੇਖ ਲਓ।
ਮੇਰੇ ਸਾਲੇ ਮੂੰਹ ਤੇ
ਮੈਂ ਮਾਰੋ ਭੈਣ ਦੀ।
ਤੂੰ ਪਰੇ ਹੋਇਆ।
ਮੈਂ ਮਾਰਾ।
ਨਹੀਂ ਮਾਰਨਾ।
ਅਸੀਂ ਜਾਨ ਖੜਾ ਕੇ ਜਾ ਰਹੇ ਆ। ਉਹ ਮੱਟ ਦੀ ਵੀਡੀਓ।
ਮੇਰੀ ਮੇਰੀ ਨਹੀਂ ਗੱਲ ਮੰਨਦੇ।
ਆਹ ਦੇਖ ਲਓ।
ਇਹਨਾਂ ਲਿਆ ਕੇ ਸਾਨੂੰ ਪਟਾਉਣਾ। ਬਾਡੀ ਰੋਕੋ ਪੁੱਤ, ਮਾਰੋ ਸ਼ਰਮ ਚਾਹੀਦੀ ਆ। ਰੋਕੋ।
ਅਰੇ ਮੱਟ ਹੜਨਾ ਧੱਕਾ।
ਉਹ ਲੜਨਾ ਨਹੀਂ, ਉਹ ਲੜਨਾ ਨਹੀਂ ਯਾਰ, ਉਹ ਲੜਨਾ ਨਹੀਂ।
ਤੇਰੀ ਭੈਣ ਦੀ। ਇਹਨੂੰ ਛੱਡ ਓਏ।
ਓਏ
ਓਏ, ਤੂੰ ਪਰੇ ਹੋਇਆ, ਤਰਨ ਤਰਨ ਕੋਈ ਗੱਲ ਨਹੀਂ ਬਾਪੀ।
ਆਹ ਦੇਖੋ।
ਉਹ ਲੜਨਾ ਨਹੀਂ, ਉਹ ਲੜਨਾ ਨਹੀਂ।
ਮਾ ਚੋਰ।
ਆਹ ਦੇਖ ਲਓ ਮੱਟ ਸ਼ੇਰ ਵਾਲਾ, ਆਹ ਦੇਖ ਲਓ।
ਆ ਦੇਖ ਲੋ।
ਧੱਕਾ ਕਰ ਦੇਣਗੇ।
ਆਹ ਦੇਖ ਲਓ।
ਭੈਣ ਦਾ ਲੌੜਾ।
ਆਹ ਦੇਖ ਲਓ।
ਸਾਡਾ ਇਹਨਾਂ ਨੇ ਨਜਾਇਜ਼
ਕਾਹਦੇ ਹੱਥ ਬਣਦਾ ਵਾ?
ਸਾਰਿਆਂ ਨੂੰ ਹਟਾ ਰਿਹਾ ਵੀਰੇ, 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 ਵੀਰੇ ਬਣ ਕੇ ਵੀਰੇ ਇੱਕ ਮਿੰਟ।
ਆਹ ਦੇਖ ਲਓ, ਆਹ ਦੇਖ ਲਓ, ਆਹ ਦੇਖ ਲਓ।
ਆ ਜਿਹੜਾ ਆਉਂਦਾ ਲੜਨਾ ਨਹੀਂ।
ਆ ਰੁਕੋ, ਰੁਕੋ, ਆ ਦੇਖੋ।
ਆਹ ਦੇਖ ਲਓ, ਆਹ ਦੇਖ ਲਓ।
ਮੇਰੇ ਸਾਲੇ ਮੂੰਹ ਤੇ
ਮੈਂ ਮਾਰੋ ਭੈਣ ਦੀ ਫੁੱਟੀ ਮਾਰ।
ਤੂੰ ਪਰਾਂ ਹੋ ਜਾ।
ਮੈਂ ਮਾਰਾ।
ਨਹੀਂ ਮਾਰਨਾ।
ਅਸੀਂ ਜਾਨ ਖੜਾ ਕੇ ਜਾ ਰਹੇ ਆ। ਉਹ ਮੱਟ ਦੀ ਵੀਡੀਓ।
ਮੇਰੀ ਮੇਰੀ ਨਹੀਂ ਗੱਲ ਮੰਨਦੇ।
ਆਹ ਦੇਖ ਲਓ।
ਇਹਨਾਂ ਨੂੰ ਲਿਆ ਕੇ ਸਾਨੂੰ ਪਟਾਉਣਾ। ਬਾਡੀ ਰੋਕੋ ਪੁੱਤ, ਮਾਰੋ ਸ਼ਰਮ ਚਾਹੀਦੀ ਆ।
ਅਰੇ ਮੱਟ ਹਟਣਾ ਧੱਕਾ।